Sanjha T V ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੇ ਨਿੱਘੇ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੱਕ ਖਾਸ ਸ਼ਖਸੀਅਤ ਜਿਨ੍ਹਾਂ ਨੂੰ ਇਉਂ ਲੱਗਦਾ ਕਿ ਮੈਂ ਜਨਮਾਂ ਜਨਮਾਂ ਤੋਂ ਜਾਣਦਾ, ਫਿਜ਼ੀਕਲੀ ਮੈਂ ਅੱਜ ਤੱਕ ਮਿਲਿਆ ਨਹੀਂ, ਪਰ ਇੰਨੀ ਕੁ ਸਾਂਝ ਹੈ ਦਿਲ ਦੀ ਕਿ ਉਹ ਰੂਹ ਕੋਈ ਆਮ ਰੂਹ ਨਹੀਂ। ਬਕਾਇਦਾ ਅੱਜ ਕੱਲ੍ਹ ਜੇ ਮੈਂ ਕਹਾਂ ਕਿ N R I international love ਆਲ ਦੇ ਪ੍ਰੈਜ਼ੀਡੈਂਟ ਨੇ, ਸੁਪਰੀਮ ਕੋਰਟ ਬਾਰ ਐਸੋਸੀਏਸ਼ਨ ਦੇ ਐਕਸ ਸੈਕਟਰੀ ਨੇ, ਕਨਵੀਨਰ ਨੇ ਆਜ਼ਾਦ ਪਰਿੰਦੇ, ਜਿਵੇਂ ਆਜ਼ਾਦ ਪਰਿੰਦਾ ਉੱਡਦਾ ਹੈ, ਮੀਡੀਏਟਰ ਨੇ, ਮੋਟੀਵੇਸ਼ਨਲ ਸਪੀਕਰ ਨੇ। ਕਾਨੂੰਨ ਦੇ ਵਿਦਿਆਰਥੀ ਤਾਂ ਬਹੁਤ ਦੇਖੇ ਆ, ਕਾਨੂੰਨ ਦੇ ਟੀਚਰ ਬੜੇ ਥੋੜੇ ਮਿਲੇ ਹੋਣੇ ਆ। ਇੱਕ ਚੰਗੇ ਰਾਈਟਰ ਨੇ, ਚੰਗੇ ਫਿਲਮ ਮੇਕਰ ਨੇ, ਮਨੁੱਖਤਾ ਦੇ ਹੱਕਾਂ ਦੀ ਗੱਲ ਕਰਨ ਵਾਲੇ ਹਿਊਮਨ ਰਾਈਟ ਐਕਟਿਵਿਸਟ ਨੇ, ਆਨਰੇਰੀ ਲੀਗਲ ਐਡਵਾਈਜ਼ਰ ਨੇ ਪ੍ਰੈਸ ਕਲੱਬ ਆਫ ਇੰਡੀਆ ਦੇ ਤੇ ਲਾਈਫ ਮੈਂਬਰ ਨੇ ਇੰਸਟੀਚਿਊਟ ਆਫ ਕਨਸਟੀਟਿਊਸ਼ਨ ਤੇ ਪਾਰਲੀਮੈਂਟ ਪਾਰਲੀਮੈਂਟਰੀ ਜਿਹੜੀ ਸਟੱਡੀਜ਼ ਹੈ, ਬਕਾਇਦਾ ਡਾਇਰੈਕਟਰ ਨੇ ਸੁਪਰੀਮ ਕੋਰਟ ਲਾਇਰਸ ਕਾਨਫਰੰਸ ਦੇ, ਲਾਈਫ ਟਾਈਮ ਮੈਂਬਰ। ਜੇ ਮੈਂ ਇਹਨਾਂ ਦੀ ਕਿਤੇ ਬਾਇਓ ਬੜੇ ਵਿਸਤਾਰ ਦੇ ਵਿੱਚ ਪੜ੍ਹਨ ਲੱਗਾ ਤੇ ਮੈਨੂੰ ਲੱਗਦਾ ਹੈ ਮੇਰੇ ਵੀਹ ਮਿੰਟ ਇਸੇ ਪਾਸੇ ਲੱਗ ਜਾਣੇ ਆ। ਪਰ ਇੱਕ ਇਹੋ ਜਿਹੀ ਰੂਹ, ਇਹੋ ਜਿਹੇ ਇਨਸਾਨ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਨੂੰ ਹਮੇਸ਼ਾ ਜਵਾਨ ਬਣਾ ਕੇ ਰੱਖਿਆ ਤੇ ਅੱਜ ਵੀ ਆਤਮਿਕ ਤੌਰ ਤੇ ਬਿਲਕੁਲ ਜਵਾਨ ਬਰਜਵਾਨ ਨੇ। ਇੱਕ ਸੁਣਿਆ ਹੋਣਾ ਤੁਸੀਂ ਕਿ ਜਿਹੜੇ ਲੋਕ ਹੋਰਾਂ ਲਈ ਜਿਉਂਦੇ ਆ ਨਾ, ਉਹ ਬਹੁਤ ਥੋੜੇ ਹੁੰਦੇ ਆ, ਨਹੀਂ ਤਾਂ ਬਾਕੀ ਤੇ ਧਰਤੀ ਦੇ ਉੱਤੇ ਬੋਝ ਹੀ ਹੁੰਦੇ ਆ। ਮੇਰੀ ਮੁਰਾਦ ਹੈ, ਅੱਜ ਮੈਂ ਬੇਨਤੀ ਕੀਤੀ ਹੈ ਨਿਊਯਾਰਕ ਦੇ ਵਿੱਚ ਭਾਰਤ ਦੇ ਵਿੱਚ ਵੱਡੇ ਵੱਡੇ ਵਕੀਲਾਂ ਨੂੰ ਸੁਪਰੀਮ ਕੋਰਟ ਦੇ ਵਿੱਚ ਮਾਤ ਪਾਉਣ ਵਾਲੇ ਤੇ ਭਾਰਤ ਦੇ ਪ੍ਰਧਾਨ ਮੰਤਰੀਆਂ ਤੱਕ ਦੇ ਕੇਸ ਲੜਨ ਵਾਲੇ, ਕਹਿੰਦੇ ਵਿੱਦਿਆ ਅਜੇ ਵੀ ਥੋੜੀ ਹੈ। ਅਮਰੀਕਾ ਆ ਗਏ, ਨਿਊਯਾਰਕ ਚ ਆ ਕੇ ਫਿਰ ਜਵਾਕ ਬਣ ਗਏ, ਬੱਚੇ ਬਣ ਗਏ, ਕਹਿੰਦੇ ਮੈਂ ਪੜ੍ਹਾਈ ਕਰਨੀ ਹੈ। ਐਲ ਐਲ ਐਮ ਇੱਥੇ ਆ ਕੇ ਕੀਤੀ, ਕੰਪਲੀਟ ਕਰ ਲਈ ਹੈ ਤੇ ਅੱਜ ਉਹਨਾਂ ਨੂੰ ਤੁਹਾਡੇ ਸਾਰਿਆਂ ਵੱਲੋਂ ਸਭ ਤੋਂ ਪਹਿਲਾਂ ਢੇਰ ਸਾਰੀਆਂ ਵਧਾਈਆਂ। ਸਤਿਕਾਰਯੋਗ ਅਸ਼ੋਕ ਅਰੋੜਾ ਜੀ ਅੱਜ ਮੇਰੇ ਮਹਿਮਾਨ ਨੇ। ਅਰੋੜਾ ਸਾਹਿਬ, Dillan Di Saanjh ਦੇ ਵਿੱਚ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ, ਢੇਰ ਸਾਰੀਆਂ ਵਧਾਈਆਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤੁਹਾਨੂੰ ਢੇਰ ਸਾਰੀਆਂ ਵਧਾਈਆਂ ਕਿ ਤੁਸੀਂ ਆਪਣੀ ਵਿੱਦਿਆ ਜਿਹੜੀ ਪੜ੍ਹਾਈ ਹੈ ਉਹਨੂੰ ਅਜੇ ਵੀ ਤਰਜੀਹ ਦਿੱਤੀ ਹੈ ਕਿ ਨਹੀਂ, ਮੈਂ ਜੇ ਹੋਰ ਪੜ੍ਹਨਾ ਹੈ ਤੇ ਮਨੁੱਖਤਾ ਲਈ ਹੋਰ ਕੰਮ ਕਰਨਾ ਹੈ। ਕਿਵੇਂ ਮਹਿਸੂਸ ਹੋ ਰਿਹਾ ਹੈ ਬਾਹਰ ਵਿਦੇਸ਼ਾਂ ਦੇ ਵਿੱਚ ਆ ਕੇ ਪੜ੍ਹਾਈ ਕਰਨੀ ਤੇ ਇੱਥੇ ਆ ਕੇ ਪ੍ਰਾਪਤੀ ਕਰਨੀ?
ਤੁਹਾਡਾ ਕੁਲਦੀਪ ਜੀ ਬੜੇ ਤੁਹਾਡੇ ਅਹਿਸਾਨ ਨੇ ਔਰ ਪਿਆਰ ਮੁਹੱਬਤ ਦਾ ਜਿਹੜਾ ਹੁੰਦਾ ਹੈ, ਤੁਹਾਡਾ ਤੇ ਦਿਲ ਇੰਨਾ, you are you are full of love. ਪਹਿਲੇ ਮੈਂ ਤੁਹਾਡੇ ਤੇ ਸ਼ੇਰ ਪੜ੍ਹ ਦਿੰਦਾ, ਫਿਰ ਮੈਂ ਆਪਣਾ ਜਵਾਬ ਦੇ ਦਾਂਗਾ।
ਜੀ।
ਤੁਹਾਡੇ ਤੇ ਸੰਤ ਨੇ ਇਹ ਕਿਹਾ ਕਿ होगा तेरी महफिल में कोई और भी जलवा,
ਹੂੰ
होगा तेरी महफिल में कोई और भी जलवा, मुझको तो हर तरफ मोहब्बत ही मोहब्बत नजर आई।
ਵਾਹ ਵਾਹ, ਕਿਆ
ਉਹ ਇਹ ਉਹੀ ਮੈਸੇਜ ਹੈ, ਇਹਨੂੰ ਥੋੜਾ ਅਸੀਂ ਇੰਟਰਸਟਿੰਗ ਕਰ ਦਿੰਦੇ ਹਾਂ ਜੋ ਸਾਡੇ ਗੁਰੂਆਂ ਨੇ ਕਿਹਾ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭੂ ਪਾਇਓ।
ਬਿਲਕੁਲ, ਜਿਨ ਪ੍ਰੇਮ ਕੀ
ਉਹੀ ਉਹੀ ਮੈਸੇਜ, ਉਹੀ ਮੈਸੇਜ ਬਿਲਕੁਲ
ਜੀ। ਇਹਦੇ ਵਿੱਚ ਮੇਰੇ ਖਿਆਲ ਹੁਣ ਤੁਸੀਂ ਜਿੰਨਾ ਕੁ ਮੈਨੂੰ ਪਤਾ ਲੱਗਾ ਕਿ ਤੁਸੀਂ ਕੰਪਲੀਟ ਕਰ ਲਿਆ ਆਪਣਾ ਮਾਸਟਰ ਐਲ ਐਲ ਐਮ, ਤੇ ਹੁਣ ਜ਼ਿੰਦਗੀ ਦੇ ਵਿੱਚ ਅੱਗੇ ਕੀ ਕਰਨ ਦਾ ਮਨ ਬਣਾਇਆ ਹੈ?
ਜੀ।
ਕਿਉਂਕਿ ਤੁਹਾਡੇ ਵਰਗੀਆਂ ਰੂਹਾਂ ਜਿਨ੍ਹਾਂ ਨੇ ਭਾਰਤ ਦਾ ਨਾਮ ਦੁਨੀਆ ਭਰ ਦੇ ਵਿੱਚ ਉੱਚਾ ਕੀਤਾ ਹੈ। ਪਿਛਲੇ ਦਿਨੀ ਡਾਕਟਰ ਮਨਮੋਹਨ ਸਿੰਘ ਜਿਹੜੇ ਕਿ ਭਾਰਤ ਦੇ ਇੱਕ ਇਹੋ ਜਿਹੇ ਪ੍ਰਧਾਨ ਮੰਤਰੀ ਰਹੇ ਨੇ ਜਿਨ੍ਹਾਂ ਨੇ ਭਾਰਤ ਦੀ ਗਿਰੀ ਹੋਈ ਇਕਨੋਮੀ ਨੂੰ ਉੱਚਾ ਕਰਨ ਦੇ ਲਈ ਟੇਕ ਓਵਰ ਕੀਤਾ, ਵਿੱਤ ਕਮਿਸ਼ਨ ਦੇ ਨਾਲ ਰਹੇ, ਅਲੱਗ-ਅਲੱਗ ਅਹੁਦਿਆਂ ਦੇ ਉੱਤੇ ਰਹੇ, ਪਰ ਜਿਉਂ ਹੀ ਭਾਰਤ ਦੀ ਉਹਨਾਂ ਨੇ ਪ੍ਰਧਾਨ ਮੰਤਰੀ ਦੀ ਡੋਰ ਸੰਭਾਲੀ, ਇੱਕਦਮ ਡਿੱਗੇ ਹੋਏ ਉਸ ਭਾਰਤ ਨੂੰ ਉਸ ਲੈਵਲ ਤੇ ਲੈ ਕੇ ਆਏ ਜਿੱਥੇ ਅੱਜ ਵੀ ਉਹਨਾਂ ਦੇ ਕੱਦ ਬੁੱਤ ਦਾ ਕੋਈ ਵਿਅਕਤੀ ਨਹੀਂ। ਕਿੰਨਾ ਕੁ ਜਾਣਦੇ ਹੋ ਉਹਨਾਂ ਦੇ ਜੀਵਨ ਬਾਰੇ? ਮੈਂ ਚਾਹੁੰਦਾ ਤੁਹਾਡੇ ਤੋਂ ਮੈਂ ਕੁਝ ਨਾ ਕੁਝ ਉਹਨਾਂ ਬਾਰੇ ਜਾਣਨਾ ਚਾਹੁੰਦਾ ਜੀ।
ਮੈਂ ਤੇ ਪਹਿਲੀ ਗੱਲ ਤੇ ਖੁਸ਼ਕਿਸਮਤੀ ਇਹ ਕਿ ਅਗਰ ਮੈਂ ਡਾਕਟਰ ਮਨਮੋਹਨ ਸਿੰਘ ਜੀ ਦੇ ਬਾਰੇ ਕੋਈ ਗੱਲਬਾਤ ਕਰਾਂ, ਕਿਉਂਕਿ ਸਾਨੂੰ ਤੇ ਗੁਰੂਆਂ ਨੇ ਇਹੀ ਪੜ੍ਹਾਇਆ ਕਿ ਸੰਤ ਕਾ ਸੰਗੂ ਬੜਭਾਗੀ ਪਾਏ।
ਜੀ ਜੀ ਹੂੰ
ਤੇ ਅਗਰ ਉਹਨਾਂ ਦਾ ਸੰਗਤ ਲੋਕਾਂ ਨੂੰ ਮਿਲ ਗਈ, ਜਿਨ੍ਹਾਂ ਨੂੰ ਵੀ ਮਿਲੀ, ਜਿਹੜੇ ਵੀ ਅੱਜ ਵੀ ਚਾਹੁੰਦੇ ਨੇ, ਸੰਗਤ ਖਾਲੀ ਫਿਜ਼ੀਕਲ ਫਾਰਮ ਵਿੱਚ ਨਹੀਂ ਹੁੰਦੀ, ਅਸਲੀ ਸੰਗਤ ਹੁੰਦੀ ਖਿਆਲਾਤ ਨਾਲ। ਅਸਲੀ ਸੰਗਤ ਅਸੀਂ ਗੁਰੂ ਗ੍ਰੰਥ ਸਾਹਿਬ ਨਾਲ ਅਗਰ ਜੁੜਿਆ ਤੇ ਖਿਆਲਾਤ, ਉਹਦੇ ਵਿੱਚ ਕੀ ਆਈਡੀਆਜ਼ ਨੇ, ਕੀ ਆਈਡੀਆ ਬਿਹਾਈਂਡ ਹੈ, ਕੀ ਪਰਪਸ ਹੈ। ਤੇ ਉਸ ਲਹਿਜ਼ੇ ਤੋਂ ਮੈਂ ਕਹਿੰਦਾ ਕਿ ਖੁਸ਼ਕਿਸਮਤ ਲੋਕ ਨੇ ਜਿਹੜੇ ਇਹੋ ਜਿਹੇ ਸੰਤਾਂ ਨੂੰ ਮਿਲਦੇ ਨੇ ਥਰੂ there thoughts, ਕਿ ਉਹ ਗੱਲਬਾਤ ਕੀ ਕਰ ਰਹੇ ਨੇ, ਉਹਨਾਂ ਦਾ ਥਾਟ ਪ੍ਰੋਸੈਸ ਕੀ ਹੈ। ਮੈਂ ਪਹਿਲੇ ਵੀ ਇੱਕ ਵਾਰ ਗੱਲ ਹੋਈ ਸੀ ਜਦੋਂ ਦੇ ਮਨਮੋਹਨ ਸਿੰਘ ਜੀ, ਮੈਂ ਤੇ ਕਹਿੰਦਾ ਸਰੀਰ ਛੱਡਿਆ। ਉਹ ਆਨੰਦ ਪਿਕਚਰ ਦਾ ਤੁਹਾਨੂੰ ਡਾਇਲੌਗ ਯਾਦ ਹੋਏਗਾ, ਆਨੰਦ ਮਰਾ ਨਹੀਂ ਹੈ, ਆਨੰਦ ਮਰਾ ਨਹੀਂ ਕਭੀ।
ਹੂੰ
ਤੇ ਮਨਮੋਹਨ ਸਿੰਘ ਜੀ ਤੇ ਹਮੇਸ਼ਾ ਸਾਡੇ ਵਿੱਚ ਰਹਿਣਗੇ। ਉਹਨਾਂ ਤੇ ਇੱਕ ਚੈਪਟਰ ਹੋਣਾ ਚਾਹੀਦਾ, ਇੱਕ ਸਾਨੂੰ ਓਕੇਜ਼ਨ ਹੈ ਗੱਲ ਕਰਨ ਦਾ, ਕਿਉਂਕਿ ਲੋਕੀ ਉਹਨਾਂ ਨੂੰ ਭੁੱਲ ਗਏ ਸੀ ਇੰਨੇ। ਤੁਹਾਨੂੰ ਪਤਾ ਹੈ ਕੁਲਦੀਪ ਜੀ, ਤੁਸੀਂ ਤੇ ਖੁਦ ਮੈਨੂੰ ਪੜ੍ਹਾਉਂਦੇ ਹੋ ਕਿ every religion says to be ungrateful is sin। ਨਾ ਸ਼ੁਕਰਾ ਹੋਣਾ ਇੱਕ ਪਾਪ ਹੈ, ਬਹੁਤ ਵੱਡਾ ਪਾਪ ਹੈ। ਔਰ ਉਹ ਸ਼ਖਸ ਜਿਨਨੇ ਲੱਖਾਂ ਤੇ ਨਹੀਂ ਕਰੋੜੋਂ ਲੋਕਾਂ ਦੀ ਮਦਦ ਕੀਤੀ, ਇਕਾਨਵੇਂ ਦੀ ਜਿਹੜੀ ਤੁਸੀਂ ਗੱਲ ਦੱਸ ਰਹੇ ਹੋ ਕੀ ਹਾਲਤ ਸੀ ਦੇਸ਼ ਦੀ, ਉਹਦੇ ਚ ਆ ਕੇ ਉਹਨਾਂ ਨੇ ਆਪਣਾ ਜਿਹੜਾ ਸਹਿਯੋਗ ਦਿੱਤਾ, ਆਪਣੀ ਗਾਈਡੈਂਸ ਦਿੱਤੀ।
ਜੀ
ਔਰ ਇਕਨੋਮੀ ਦੇਖੋ, ਓਬਾਮਾ ਜੈਸੇ ਬੰਦੇ, ਉਹਨਾਂ ਨੇ ਕਿਹਾ ਕਿ when Doctor Manmohan Singh speaks, the world listens। ਕਿੰਨਾ ਇੱਕ ਵੱਡਾ ਕੰਪਲੀਮੈਂਟ ਹੈ ਦੇਖੋ ਉਹ ਸ਼ਖਸ ਨੂੰ। ਔਰ ਅਫਸੋਸ ਦੀ ਗੱਲ ਹੈ ਵੇ ਕਿ ਹਿੰਦੁਸਤਾਨ ਵਿੱਚ ਲੋਕਾਂ ਨੇ ਉਹਨਾਂ ਨੂੰ, ਖਾਸ ਕਰ ਨੈਕਸਟ ਰਿਜੀਮ ਨੇ, ਬਿਲਕੁਲ ਨਹੀਂ ਪਹਿਚਾਨਿਆ। ਉਹਨਾਂ ਤੇ ਤੇ ਚੈਪਟਰ ਹੋਣਾ ਚਾਹੀਦਾ।
ਹੂੰ
ਜਿਸ ਤਰ੍ਹਾਂ ਅਸੀਂ ਪਹਿਲੇ ਕਿਤਾਬਾਂ ਪੜ੍ਹਦੇ ਸੀ, ਮਹਾਪੁਰਸ਼ਾਂ ਤੇ ਚੈਪਟਰ ਹੁੰਦਾ ਸੀ। ਗੀਤਾ ਵਿੱਚ ਵੀ ਆਂਦਾ ਹੈ, ਭਗਵਾਨ ਕ੍ਰਿਸ਼ਨ ਕਹਿੰਦੇ ਨੇ ਕਿ ਮਹਾਪੁਰਸ਼ਾਂ ਨੂੰ, ਵੱਡੇ ਲੋਕਾਂ ਨੂੰ ਉਹ ਕੰਮ ਕਰਨਾ ਚਾਹੀਦਾ ਸੋਚ ਕੇ। ਕਿਉਂ? Because people would follow you. How would people follow unless you tell them ਕਿ ਉਹ ਸ਼ਖਸ ਕੀ ਹੈ? ਮੀਡੀਆ ਤੇ ਉਹਨਾਂ ਦੇ ਕੰਟਰੋਲ ਵਿੱਚ ਨਹੀਂ ਹੈ, ਉਹ ਵਿਚਾਰੇ ਕਿੱਥੇ ਕਿੱਥੇ ਜਾਣ। ਉਹਨਾਂ ਨੇ ਤੇ ਆਪਣਾ ਬੈਠੇ ਕੀਰਤ ਕੀਤਾ ਜੋ ਉਹਨਾਂ ਨੇ ਕੀਰਤ ਕੀਤਾ, ਨਾਮ ਜਪਿਆ ਔਰ ਲੰਗਰ। ਹੁਣ ਇਹ ਦੇਖੋ, ਇਹ ਬੜੀ ਉਹਨਾਂ ਦੇ ਗੱਲ ਤੋਂ ਸਿੱਖਣ ਵਾਲੀ ਗੱਲ ਹੈ। ਨਾਮ ਜਪਿਆ ਉਹਨਾਂ ਨੇ, ਸਭ ਨੂੰ ਪਤਾ ਹੈ, ਸਭ ਜਪਦੇ ਨੇ। ਕੀਰਤ ਕਰੋ ਜਿਹੜਾ ਨਾ ਬੜਾ ਇੰਪੋਰਟੈਂਟ ਐਸਪੈਕਟ ਹੈ। ਮੈਂ ਸਮਝਣਾ ਕਿ ਉਹਦੇ ਤੇ ਖਾਸ ਕਰ ਸਾਡੀ ਨੈਕਸਟ ਜਨਰੇਸ਼ਨ ਨੂੰ ਉਹਦੇ ਤੇ ਕੰਮ ਕਰਨਾ ਚਾਹੀਦਾ, ਉਹਦੇ ਤੇ ਸੋਚਣਾ ਚਾਹੀਦਾ। ਖਾਲੀ ਇਹ ਨਹੀਂ ਗੁਰਦੁਆਰੇ ਜਾ ਕੇ ਮੱਥਾ ਟੇਕਿਆ, ਮੰਦਰ ਮੱਥਾ ਟੇਕਿਆ, ਪ੍ਰਸ਼ਾਦ ਲਿੱਤਾ, ਲੰਗਰ ਛਕਿਆ ਔਰ ਆ ਗਏ। ਨੋ, ਉਹ ਸਿਰਫ ਰਿਚੁਅਲ ਹੈ। I am very clear on that.
ਹੂੰ
ਉਹ ਤੁਸੀਂ ਕਿਸੇ ਨੂੰ ਭਲਾ ਨਹੀਂ ਕਰ ਰਹੇ ਹੋ, ਆਪਣਾ ਖੁਦ ਦਾ ਵੀ ਭਲਾ ਨਹੀਂ ਕਰ ਰਹੇ। Unless you live with that message, ਜਿਹੜਾ ਗੁਰੂਆਂ ਦਾ, ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਮੈਸੇਜ ਹੈ, unless I live that, and this is right occasion because Doctor Manmohan Singh lived that, lived that and is still living. ਉਹ ਤੇ ਹਮੇਸ਼ਾ ਸਾਡੇ ਨਾਲ ਰਹਿਣਗੇ। ਨਾਮ ਜਪਿਆ, ਕੀ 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 ਕਰਨਾ ਹੈ, ਮੇਰਾ ਕੀ ਕੰਮ ਹੈ ਮੇਰਾ? ਇਹ ਨਹੀਂ ਕਿ ਮੈਂ ਸਵੇਰੇ ਜਾ ਕੇ ਦੁਕਾਨ ਖੋਲੀ, ਸ਼ਾਮੀ ਬੰਦ ਕਰਤੀ, ਬੱਚਿਆਂ ਨੂੰ ਖਾਣਾ ਖਵਾਇਆ ਕਿ no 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 no. ਕੀਰਤ ਉਹ ਜਿਹਦਾ ਲੋਕਾਂ ਨਾਲ ਲੋਕਾਂ ਦਾ ਭਲਾ ਹੋਏ, ਮੈਂ ਸਮਾਜ ਦੀ ਸੇਵਾ ਕਰ ਸਕਾਂ। ਉਹ ਕੀਰਤ ਵਿੱਚ ਪੜ੍ਹਾਈ ਵੀ ਕੀਰਤ ਹੋ ਗਈ। ਜਿੰਨਾ ਮੈਂ ਪੜਾਂਗਾ, ਤੁਸੀਂ ਮੈਨੂੰ ਪੁੱਛਿਆ ਕਿ ਪੜ੍ਹਿਓ, ਜਿੰਨਾ ਮੈਂ ਪੜਾਂਗਾ ਓਨਾ ਹੀ ਆਪਣੇ ਆਪ ਨੂੰ ਕਾਬਿਲ ਬਣਾਵਾਂਗਾ। ਜਿੰਨਾ ਮੈਂ ਕਾਬਿਲ ਹੋਵਾਂਗਾ ਓਨੀ ਮੈਂ ਸੇਵਾ ਕਰ ਸਕਣਾ। ਜੇ ਮੇਰੇ ਹੀ ਬੈਂਕ ਵਿੱਚ ਪੰਜ ਸੌ ਹੈ ਤੇ ਮੈਂ ਹਜ਼ਾਰ ਦਿਆਂਗਾ ਕਿੱਥੋਂ? So first I am to fill myself. It is good occasion that at least we talk to next generation. First I am to fill myself with joy and wisdom. ਮੇਰਾ ਕੀਰਤ ਤਾਂ ਹੋਏਗਾ ਮੇਰੇ ਅੰਦਰ ਜੋਏ ਵੀ ਹੋਏ, ਵਿਜ਼ਡਮ ਵੀ ਹੋਏ, ਅਦਰਵਾਈਜ਼ ਮੈਂ ਕੀਰਤ ਨਹੀਂ ਕਰ ਸਕਾਂਗਾ। ਮੈਂ ਦੁਕਾਨਦਾਰੀ ਤੇ ਕਰ ਸਕਣਾ, ਵਕੀਲ ਹੈ, ਦੋ ਮੁਕੱਦਮੇ ਕੀਤੇ ਆ ਗਏ, ਡਾਕਟਰ ਹੈ, ਦੋ ਪੇਸ਼ੈਂਟ ਦੇਖੇ ਆ ਗਏ। No, that is okay, you are doing it right, it is okay, it is appreciable, but ਉਹ ਡਾਕਟਰ ਮਨਮੋਹਨ ਸਿੰਘ ਨਹੀਂ ਬਣਾਏਗਾ। ਡਾਕਟਰ ਮਨਮੋਹਨ ਸਿੰਘ ਨੇ ਕੀਰਤ ਕੀਤਾ, ਮਿਹਨਤ ਨਾਲ ਪੜ੍ਹਾਈ ਕੀਤੀ, ਫਿਰ ਉਸ ਪੜ੍ਹਾਈ ਨੂੰ ਯੂਜ਼ ਕੀਤਾ for the benefit of others. That is what Gandhi used to say, use your profession as a tool to serve, tool to serve.
ਹੂੰ
ਉਹਨਾਂ ਨੇ ਪੜ੍ਹਾਈ ਕੀਤੀ, ਉਹਦੇ ਨਾਲ ਸੇਵਾ ਕੀਤੀ, ਕਰੋੜੋਂ ਲੋਕਾਂ ਦੀ ਸੇਵਾ ਹੋਈ। ਔਰ ਦੇਖੋ ਇੱਕ ਹੋਰ ਗੱਲ ਉਹਨਾਂ 'ਚ ਕਿੰਨੀ ਖਾਸੀਅਤ, ਉਹਨਾਂ ਨੇ ਪ੍ਰਾਈਮ ਮਿਨਿਸਟਰ ਬਣਨ ਤੋਂ ਬਾਅਦ, ਅਸੀਂ ਹਮੇਸ਼ਾ ਸਾਰੇ ਪੜ੍ਹਦੇ ਆਏ ਹਾਂ, ਗੁਰੂ ਗੋਬਿੰਦ ਦੋਨੋਂ ਖੜੇ ਕਾਕੇ ਲਾਗੂ ਪਾਉ, ਅਸੀਂ ਤੇ ਨੰਬਰ ਲੈ ਲਏ ਚਾਰ ਚੋਂ ਚਾਰ ਪੂਰਾ ਦੋਹਾ ਲਿਖ ਕੇ। ਲੇਕਿਨ ਮਨਮੋਹਨ ਸਿੰਘ ਜੀ ਨੇ ਉਹਨੂੰ ਜੀਆ। As Prime Minister of India he saluted his gurus. ਉਹਨਾਂ ਨੇ ਦੱਸਿਆ ਕਿ ਮੇਰੇ ਜਿਹੜੇ ਦੋ ਗੁਰੂ ਕੈਂਬਰਿਜ ਵਿੱਚ ਮੈਨੂੰ ਪੜ੍ਹਾਉਂਦੇ ਸੀ, ਉਹਨਾਂ ਨੇ ਮੈਨੂੰ ਦੱਸਿਆ ਕਿ ਗਵਰਨਮੈਂਟ ਮਸ਼ੀਨਰੀ ਦਾ ਕਿਸ ਤਰ੍ਹਾਂ ਇਸਤੇਮਾਲ ਕੀਤਾ ਜਾਏ ਅੰਡਰ ਪ੍ਰਿਵਿਲੇਜ ਲੋਕਾਂ ਦੇ, ਉਹਨਾਂ ਦਾ ਭਲਾ ਕਰਨ ਵਾਸਤੇ ਜਿਨ੍ਹਾਂ ਕੋਲ ਖਾਣ ਨੂੰ ਨਹੀਂ ਹੈ। ਇਹ ਦੇਖੋ, ਇੱਕ ਤੇ ਗੱਲ ਸਿੱਖੀ ਗੁਰੂ ਦੀ ਔਰ ਉਹਨੂੰ ਫਿਰ ਇੰਪਲੀਮੈਂਟ ਕੀਤਾ। ਇਹ ਜਿਹੜੀ ਸਾਰੀ ਸਕੀਮ ਲਿਆਏ ਮਨਰੇਗਾ ਦੀ ਔਰ EMPLOYMENT scheme ਸਾਰੀ ਜਿਹੜੀ ਲਿਆਏ, ਇਹ ਮਨਮੋਹਨ ਸਿੰਘ ਦੇ ਸੇਵਾ ਹੈਗੀ।
ਸੋ ਇਹਦਾ ਮਤਲਬ ਇਹ ਹੋਇਆ ਕਿ ਜਿਹੜਾ
ਔਰ ਤੀਸਰਾ ਕੰਮ ਨਾਲ ਹੋ ਗਿਆ, ਮੈਂ let me finish. ਤੀਸਰਾ ਲਾਨ ਨਾਲ ਹੋ ਗਿਆ, ਤੀਸਰਾ ਕੀ ਹੋ ਗਿਆ? ਲੰਗਰ। ਇਹ ਲੰਗਰ ਹੋ ਗਿਆ। ਲੰਗਰ ਦਾਲ ਰੋਟੀ ਖਵਾ ਦੇਣਾ ਲੰਗਰ ਨਹੀਂ ਹੈ।
ਉਹ
ਅੱਛਾ ਕੰਮ ਹੈ, ਕੋਈ ਗੱਲ ਨਹੀਂ, ਕਰਨਾ ਚਾਹੀਦਾ ਜਿੰਨਾ ਬੰਦਾ ਕਰ ਸਕਦਾ ਹੈ। But real langar is to distribute or to share whatever I have inside.
ਜੋ ਮੇਰੀ ਨੌਲੇਜ ਹੈ ਉਹਦਾ ਲੰਗਰ, ਕਿ ਮੈਂ ਬੱਚਿਆਂ ਨੂੰ ਦੱਸਾਂ ਕਿ ਇਸ ਤਰ੍ਹਾਂ ਖੁਸ਼ ਰਹੋਗੇ, ਇਸ ਤਰ੍ਹਾਂ ਕੀਰਤ ਕਰ ਸਕੋਗੇ, ਇਸ ਤਰ੍ਹਾਂ ਜਪ ਕਰੋਗੇ ਤੇ ਫਾਇਦਾ ਹੋਏਗਾ।
ਹੂੰ
ਸੋ ਦੇਅਰਫੋਰ ਉਹਨਾਂ ਨੇ ਕੀਰਤ ਵੀ ਕੀਤਾ ਗੁਰੂਆਂ ਦੇ ਕਹਿਣ ਤੇ, ਗੁਰੂਆਂ ਦੇ ਮਾਰਗਦਰਸ਼ਨ ਤੇ, ਔਰ ਲੰਗਰ ਵੀ ਕੀਤਾ। ਲੰਗਰ ਉਹ which is the real concept of ਲੰਗਰ, ਖਾਲੀ ਦਾਲ ਰੋਟੀ ਦਾ ਨਹੀਂ ਨਾ। ਦਾਲ ਰੋਟੀ ਦਾ ਤੇ ਲੰਗਰ ਇੱਕ ਫਾਰਮੈਲਿਟੀ ਤੇ ਨਹੀਂ ਮੈਂ ਕਹਾਂਗਾ, ਲੇਕਿਨ ਕੋਈ ਬਹੁਤ ਵੱਡਾ ਲੰਗਰ ਨਹੀਂ ਹੈ। ਅਸਲੀ ਲੰਗਰ ਹੈ ਕਿਸੇ ਨੂੰ ਉਹ ਹੁੰਦਾ ਨਾ ਕਿ फिज़ाए अर्श पे उड़ना तो कोई बात नहीं, किसी के दिल में उतरना कमाल है प्यारे।
ਵਾਹ, ਕੀ ਬਾਤ।
ਇਹ ਲੰਗਰ ਜਦੋਂ ਲੱਗਣਾ ਸ਼ੁਰੂ ਹੋ ਜਾਏਗਾ ਤਾਂ ਬੰਦਾ ਸ਼ਕਲ ਆਪਣੀ ਦੇਖ ਕੇ ਕਹੇਗਾ ਕਿ ਵਾਹਿਗੁਰੂ, ਤੇਰਾ ਬਹੁਤ ਬਹੁਤ ਧੰਨਵਾਦ।
ਸੋ
ਕਿਵੇਂ ਸਿਫਤਾਂ ਕਰਾਂ, ਲਫ਼ਜ਼ਾਂ ਦੀ ਥੋੜ ਹੈ, ਤੇਰੀ ਰਹਿਮ ਨੂੰ ਸਮਝਣ ਲਈ ਰਹਿਮ ਦੀ ਲੋੜ ਹੈ।
ਸੋ ਇਹਦਾ ਮਤਲਬ ਅਰੋੜਾ ਸਾਹਿਬ ਇਹ ਹੋਇਆ ਕਿ ਡਾਕਟਰ ਮਨਮੋਹਨ ਸਿੰਘ ਹੀ ਸੀ ਜਿਨ੍ਹਾਂ ਨੇ ਇਹ ਸਕੀਮ ਸ਼ੁਰੂ ਕੀਤੀ ਕਿ ਜਿਹੜੇ ਲੋਕ ਹੁਣ ਇਸ ਵੇਲੇ ਇੱਕ ਸੌ ਚਾਲੀ ਕਰੋੜ ਤੋਂ ਵੱਧ ਆਬਾਦੀ ਭਾਰਤ ਦੀ ਹੋ ਚੁੱਕੀ ਹੈ, ਅੱਜ ਉੱਥੇ ਕਿਹਾ ਜਾ ਰਿਹਾ ਕਿ ਅੱਸੀ ਕਰੋੜ ਲੋਕਾਂ ਨੂੰ ਜਿਹੜਾ ਭੋਜਨ ਹੈ ਉਹ ਬਿਲਕੁਲ ਫ੍ਰੀ ਦਿੱਤਾ ਜਾਂਦਾ ਹੈ ਸਰਕਾਰ ਵੱਲੋਂ। ਸੋ ਇਹਨਾਂ ਦੇ ਦਿਮਾਗ ਦੀ ਕਾਢ ਸੀ ਡਾਕਟਰ ਮਨਮੋਹਨ ਸਿੰਘ ਉਹਨਾਂ ਦੀ, ਜਿਹੜੇ ਅੱਜ ਅੱਸੀ ਕਰੋੜ ਲੋਕ ਢਿੱਡ ਭਰ ਕੇ ਰੋਟੀ ਖਾ ਕੇ ਤੇ ਸੌਂਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ, ਇਹ ਉਹਨਾਂ ਦੀ ਹੀ ਸਕੀਮ ਸੀ, ਬਿਲਕੁਲ ਉਹਨਾਂ ਦੀ ਸਕੀਮ ਸੀ। ਉਹਨਾਂ ਨੇ ਕਿਹਾ ਕਿ हर एक घर में दिया भी जले, अनाज भी हो, अगर ना हो कहीं ऐसा तो ऐतराज भी हो, और रहेगी कब तलक वादों में कैद खुशहाली, हर एक बार ही कल क्यों, कभी तो आज भी हो।
ਵਾਹ, ਕਿਆ।
ਉਹ ਸਭ ਉਹਨਾਂ ਦੀ ਸਕੀਮ ਹੈ, ਲੇਕਿਨ ਅਫਸੋਸ ਦੀ ਗੱਲ ਹੈ ਕਿ ਉਹਨਾਂ ਦੀ ਸਾਰੀ ਸਕੀਮ ਨਹੀਂ ਚਲਾਈ ਜਾ ਰਹੀ। This is one part, that was not the only part. ਉਹਨਾਂ ਦੀ ਗੱਲ ਤੋਂ ਸਿੱਖਣਾ ਕਿ ਨੌਲੇਜ ਜਿਹੜੀ ਗੇਨ ਕਰਨੀ ਹੈ, ਖਾਲੀ ਪਾਰਲੀਮੈਂਟ ਵਿੱਚ ਖੜੇ ਹੋ ਕੇ ਕਹਿਣਾ ਮੈਂ ਅਕੇਲਾ, ਮੈਂ ਅਕੇਲਾ, ਨਾ ਨਾ ਨਾ। ਉਹ ਤੇ ਦੇਖੋ ਤੁਸੀਂ ਕਿੰਨੇ, ਮਤਲਬ ਰੋਣਾ ਆ ਜਾਂਦਾ, ਮਤਲਬ ਰੋਣਾ ਇਨ ਦੀ ਸੈਂਸ ਕਿ you get tears ਕਿ ਇੰਨਾ ਅੱਛਾ ਅੱਛਾ ਇਨਸਾਨ, ਅੱਛਾ ਅੱਛਾ ਇਨਸਾਨ, ਔਰ ਉਹਨੂੰ ਅੱਗੋਂ ਦੀ ਜਨਰੇਸ਼ਨਸ ਨੇ, ਅੱਗੋਂ ਦੀ ਸਰਕਾਰਾਂ ਨੇ ਕੋਸ਼ਿਸ਼ ਹੀ ਨਹੀਂ ਕੀਤੀ ਕਿ ਅਸੀਂ ਲੋਕਾਂ ਤੱਕ ਪਹੁੰਚਾਈਏ। ਤੁਸੀਂ ਖਾਲੀ ਖਾਣਾ ਨਾ ਪਹੁੰਚਾਓ, ਮਨਮੋਹਨ ਸਿੰਘ ਜੀ ਦਾ ਮੈਸੇਜ ਪਹੁੰਚਾਓ, ਉਹਨਾਂ ਦਾ ਕਿਰਦਾਰ ਪਹੁੰਚਾਓ, ਉਹਨਾਂ ਦੀ ਕਮਿਟਮੈਂਟ ਪਹੁੰਚਾਓ। ਉਹ ਦੇਸ਼ ਦੀ ਅਸਲੀ ਸੇਵਾ ਹੈ। ਸਕੀਮ ਤੇ ਉਹਨਾਂ ਨੇ ਦੇਤੀ, ਤੁਸੀਂ ਚਲਾਤੀ, ਤੇ ਤੁਸੀਂ ਕੀ ਕੀਤਾ? ਇਹ ਤਾਂ ਕੋਈ ਵੀ ਅਨਪੜ੍ਹ ਬੰਦਾ ਵੀ ਕਰ ਦਿੰਦਾ, ਇਹਦੇ 'ਚ ਕੀ ਕਰਨਾ? ਅੱਛੀ ਸਕੀਮ ਹੈ, ਚਲੋ ਚੱਲਣ ਦਿਓ। ਲੇਕਿਨ ਉਸ ਸਕੀਮ ਦੇ ਨਾਲ ਹੁਣ ਕਿਸ ਤਰ੍ਹਾਂ ਉਹਨਾਂ ਬੰਦਿਆਂ ਨੂੰ to bring them out of that, ਉਹ ਹਰ ਵਕਤ ਡਿਪੈਂਡੈਂਟ ਨਹੀਂ ਰਹਿਣ, ਇੰਡੀਪੈਂਡੈਂਟ ਉਹ ਕਿਸ ਤਰ੍ਹਾਂ ਹੋਣ। ਇਹ ਜਿਹੜੀ ਗੱਲ ਸੀ ਵੀ ਮਨਮੋਹਨ ਸਿੰਘ ਜੀ ਵਾਲੀ ਨੌਲੇਜ ਕਿਸ ਤਰ੍ਹਾਂ ਉਹਨਾਂ ਨੂੰ ਪੜ੍ਹਾਈ ਜਾਏ, ਕਿਸ ਤਰ੍ਹਾਂ ਦੱਸਿਆ ਜਾਏ ਕਿ ਕਿਸ ਤਰ੍ਹਾਂ, ਐਂਡ ਸੀ the humility, ਬੰਦਾ, ਤੁਸੀਂ ਦੇਖੋ, ਗੱਲ ਗੱਲ ਕਰਨੀ ਕਿਸ ਤਰ੍ਹਾਂ ਹੈ, ਇਹਦੇ ਤੇ ਵੀ ਮਨਮੋਹਨ ਸਿੰਘ ਜੀ ਦਾ ਚੈਪਟਰ ਪੂਰਾ ਹੋਣੇ ਕਿ ਗੱਲ ਕਿਸ ਤਰ੍ਹਾਂ ਕਰਨੀ ਹੈ। ਸਾਨੂੰ ਗੱਲ ਹੀ ਅਗਰ ਕਰਨੀ ਨਹੀਂ ਆਏਗੀ ਤੇ ਅਸੀਂ ਸਮਾਜ ਦੀ ਕੀ ਸੇਵਾ ਕਰਾਂਗੇ?
ਪਰ ਇੱਕ ਮਿੰਟ ਅਰੋੜਾ ਸਾਹਿਬ, ਇੱਕ ਮੈਂ ਥੋੜਾ ਜਿਹਾ ਦੂਸਰਾ ਡਿਫਰੈਂਟ ਪੁਆਇੰਟ ਆਫ View ਤੋਂ ਗੱਲ ਕਰਨੀ ਚਾਹਨਾ।
ਜੀ ਜੀ
ਅੱਸੀ ਕਰੋੜ ਲੋਕਾਂ ਨੂੰ ਫ੍ਰੀ ਦਾ ਭੋਜਨ ਤਾਂ ਦੇ ਦਿੱਤਾ, ਕੀ ਇਸ ਦੀ ਥਾਂ ਦੇ ਉੱਤੇ ਰੁਜ਼ਗਾਰ ਨਹੀਂ ਸੀ ਦਿੱਤਾ ਜਾ ਸਕਦਾ?
ਹੂੰ
ਰੁਜ਼ਗਾਰ ਪੈਦਾ ਕਰਨ ਦੀ ਕੋਈ ਇਹੋ ਜਿਹੀ ਪਲੈਨਿੰਗ ਨਹੀਂ ਸੀ ਬਣਾਈ?
ਐ ਐ
ਕਿਉਂਕਿ ਐਡੇ ਵੱਡੇ ਪਲੈਨਰ ਸਨ, ਵਰਲਡ ਉਹਨਾਂ ਨੂੰ ਐਜ਼ ਏ ਇਕਨੋਮਿਸਟ ਜਾਣਦਾ ਸੀ। ਕਿਉਂਕਿ ਹੁਣ ਇਹ ਕੀ ਹੋ ਗਿਆ, ਹੁਣ ਪੰਜਾਬ ਦੇ ਵਿੱਚ ਕੀ ਹੈ? ਪੰਜਾਬ ਦੇ ਵਿੱਚ ਫ੍ਰੀ ਦੀ ਬਿਜਲੀ, ਫ੍ਰੀ ਦਾ ਆਟਾ, ਫ੍ਰੀ ਦੀਆਂ ਚੀਜ਼ਾਂ। ਲੋਕੀ ਇੰਨੇ ਕੁ ਸੁਸਤ ਹੋ ਗਏ, ਲੇਜ਼ੀ ਹੋ ਗਏ ਕਿ ਅੱਜ ਪੰਜਾਬ ਦੇ ਵਿੱਚ ਜ਼ਿਮੀਂਦਾਰਾਂ ਦੇ ਬੱਚੇ ਆਪ ਕੰਮ ਨਹੀਂ ਜੇ ਕਰਦੇ। ਬਿਹਾਰ ਤੇ ਯੂਪੀ ਤੋਂ ਆਏ ਜਿਹੜੇ ਪ੍ਰਵਾਸੀ ਨੇ ਸਾਡੇ, ਉਹ ਆ ਕੇ ਕੰਮ ਕਰ ਰਹੇ ਨੇ। ਸਾਡੇ ਟਾਈਮ ਦੇ ਵਿੱਚ ਕੀ ਹੁੰਦਾ ਸੀ? ਅਸੀਂ ਪੜ੍ਹਾਈ ਵੀ ਕਰਨੀ, ਸਵੇਰੇ ਜਾ ਕੇ ਜੋਤਾ ਵੀ ਲਾ ਕੇ ਆਉਣਾ, ਸ਼ਾਮ ਨੂੰ ਆ ਕੇ ਪੱਠੇ ਵੀ ਵੱਢਣੇ, ਸਾਰਾ ਕੰਮ ਅਸੀਂ ਆਪਣੇ ਹੱਥੀਂ ਆਪ ਕਰਦੇ ਸੀ। ਪਰ ਇਹਦੇ ਨਾਲ ਇਹ ਨਹੀਂ ਹੋ ਗਿਆ ਕਿ ਲੋਕਾਂ ਨੂੰ ਇੱਕ ਫ੍ਰੀ ਖਾਣ ਦੀ ਆਦਤ ਬਣ ਗਈ, ਉਹ ਕੰਮ ਕਰਨ ਲਈ ਉਤਸ਼ਾਹਤ ਹੀ ਨਹੀਂ ਹੋਏ? ਇਸ ਨੂੰ ਕਿ ਕਿਸ ਪੁਆਇੰਟ ਆਫ View ਨਾਲ ਲੈਂਦੇ ਹੋ ਤੁਸੀਂ?
ਮੈਂ I fully agree with you. ਮੈਂ ਤਾਂ ਹੀ ਇਹ ਗੱਲ ਕਰ ਰਿਹਾ ਸੀ, at the cost of repetition I say, ਉਹਨਾਂ ਦੀ ਸਕੀਮ ਸੀ ਮਨਰੇਗਾ ਸਕੀਮ ਕਿ ਸਭ ਨੂੰ ਰੋਜ਼ਗਾਰ ਮਿਲੇ। ਰੋਜ਼ਗਾਰ ਦੇ ਨਾਲ ਕਨੈਕਟ ਕੀਤਾ ਸੀ ਉਹਨਾਂ ਨੇ। ਜਿਹੜਾ ਉਹਨਾਂ ਨੇ ਕਿਹਾ ਸੀ ਮਿਨੀਮਮ ਜਿਹੜਾ ਮਨਰੇਗਾ ਹੈਗਾ ਸੀ, ਮਿਨੀਮਮ EMPLOYMENT, ਉਹਨਾਂ ਨੇ ਇਹ ਸਕੀਮ ਲਿਆਏ ਸੀ ਕਿ ਇੰਨਾ ਤੁਹਾਨੂੰ ਘੰਟੇ ਕੰਮ ਕਰਨਾ ਪਏਗਾ ਔਰ ਉਹਦੇ ਐਵਰੇਜ ਤੁਹਾਨੂੰ ਇਹ ਖਾਣਾ ਮਿਲੇਗਾ।
ਓਕੇ,
ਇਹ ਇਹ ਇਹਨਾਂ ਨੇ ਸਕੀਮ ਨੂੰ ਹੋਰ ਬਿਲਕੁਲ ਉਲਟ ਪੁੱਠਾ ਕਰ ਦਿੱਤਾ, ਡਿਪੈਂਡੈਂਟ ਬਣਾ ਦਿੱਤਾ, ਰੋਜ਼ਗਾਰ ਨਹੀਂ ਦੇ ਰਹੇ ਹੈਗੇ। ਉਹਨਾਂ ਨੇ ਰੋਜ਼ਗਾਰ ਦੀ ਮਿਨੀਮਮ ਹੰਡਰਡ ਆਵਰਸ ਜਿਹੜੀ ਵੀ ਉਹਨਾਂ ਨੇ ਫਿਕਸ ਕੀਤਾ ਸੀ ਕਿ ਇਹਦੇ ਅੰਦਰ ਦਿੱਤਾ ਜਾਏ। ਪਲੱਸ ਉਹਨਾਂ ਨੇ ਰਾਈਟ ਟੂ ਐਜੂਕੇਸ਼ਨ ਨਾਲ ਇਹ ਵੀ ਕਿਹਾ, ਪੜ੍ਹਾਈ ਕਰੋ।
right to education, absolutely.
ਉਹ right right to education ਉਹਨਾਂ ਦਾ, that was his brain child. ਉਹਨਾਂ ਨੇ ਇਹ ਵੀ ਕਿਹਾ ਨਾਲ, ਪੜ੍ਹਾਈ ਕਰੋ, ਪੜ੍ਹਾਈ ਕਰੋ, ਪੜ੍ਹਾਈ ਕਰੋ। ਉਹ ਪੜ੍ਹਾਈ ਤੇ ਧਿਆਨ ਹੀ ਨਹੀਂ, ਕਿਉਂਕਿ ਜੇ ਅਗਰ ਤੁਹਾਡੇ ਇਸ ਟਾਈਮ ਜਿਹੜੇ ਰੂਲਰ ਹੀ ਅਗਰ ਅਨਪੜ੍ਹ ਹੋਣਗੇ ਤੇ ਉਹ ਪੜ੍ਹਾਈ ਦੀ ਗੱਲ ਕਰਨਗੇ ਹੀ ਨਹੀਂ। ਅਗਰ ਰੂਲਰ ਹੀ ਅਨਪੜ੍ਹ ਹੋਏਗਾ ਤੇ ਉਹ ਪੜ੍ਹਾਈ ਦੀ ਗੱਲ ਉਹਨੂੰ ਸੂਟ ਨਹੀਂ ਕਰੇਗੀ। ਉਹ ਸਿਰਫ ਨਫ਼ਰਤ ਫੈਲਾਏਗਾ, ਜੋ ਅੱਜ ਹੋ ਰਿਹਾ ਦੇਸ਼ ਵਿੱਚ ਤੁਸੀਂ ਦੇਖ ਰਹੇ ਹੋ। ਉਹ ਸਿਰਫ ਨਫ਼ਰਤ ਫੈਲਾਏਗਾ ਕਿ ਉਹਨੂੰ ਪੜ੍ਹਾਈ ਆਂਦੀ ਹੋਈ ਨਹੀਂ ਹੈ। ਉਹ ਜਿਹਨੂੰ ਆਪ ਨੂੰ ਨਹੀਂ ਆਂਦੀ, ਕਿਸੇ ਨੂੰ ਕੀ ਪੜ੍ਹਾਏਗਾ? ਉਹ ਕਿਸੇ ਨੂੰ ਐਪਰੀਸ਼ੀਏਟ ਕੀ ਕਰੇਗਾ? ਤੇ ਤੁਸੀਂ ਦੇਖੋ, ਇੱਕ ਹੈ, this is another message ਕਿ ਲੋਕ ਜਿਸ ਤਰ੍ਹਾਂ ਥੋੜੀ ਹਲਕੀ ਗੱਲ ਕਰ ਦਿੰਦੇ ਸੀ ਉਹਨਾਂ ਦੇ ਬਾਰੇ ਕਿ ਕਮਜ਼ੋਰ ਨੇ, ਕਮਜ਼ੋਰ ਸੀ ਉਹ? He was the strongest. Nuclear deal ਕਰਾਣਾ was a great, great achievement. His government was at risk. He could lose prime ministership. ਇਹ ਸਾਰੀ ਦੁਨੀਆ, ਬੱਚਾ ਇੱਕ ਪੋਲੀਟੀਕਲ ਸਾਇੰਸ ਦੇ ਸਟੂਡੈਂਟ ਨੂੰ, ਨਰਸਰੀ ਵਾਲੇ ਨੂੰ ਵੀ ਪਤਾ ਸੀ ਕਿ ਉਸ ਟਾਈਮ ਉਹ ਨਿਊਕਲੀਅਰ ਡੀਲ ਵਿੱਚ ਸੀਪੀਆਈ ਵਗੈਰਾ ਕੁਝ ਲੋਕ ਵਿਡਰਾ ਕਰ ਲੈਂਦੇ, ਸਰਕਾਰ ਗਿਰ ਜਾਣੀ ਸੀ। ਬਟ he said ਨੋ, ਮੈਨੂੰ ਸਰਕਾਰ ਦੀ ਪਰਵਾਹ ਨਹੀਂ ਹੈ, ਮੈਂ ਤੇ ਆਪਣਾ ਕੀਰਤ ਕੀਰਤ ਕਰਾਂਗਾ, ਤੁਸੀਂ ਕਰਨਾ ਜੋ ਆਪਣਾ ਕੰਮ ਕਰੋ। ਉਹ ਬਿਲਕੁਲ ਉਹਨਾਂ ਨੇ ਕਬੀਰ ਨੂੰ ਫਾਲੋ ਕੀਤਾ।
ਤੈਨੂੰ ਸਾਧੂ ਨਾਲ ਕੀ, ਤੈਨੂੰ ਚੋਰ ਨਾਲ ਕੀ, ਤੂੰ ਆਪਣੀ ਨਿਬੇੜ, ਤੈਨੂੰ ਹੋਰ ਨਾਲ ਕੀ। ਉਹਨਾਂ ਨੇ ਕਿਹਾ, ਮੈਂ ਤੇ ਸਕੀਮ ਲਿਆ ਰਿਹਾ ਇਹ ਦੇਸ਼ ਦੇ ਭਲੇ ਵਿੱਚ, ਔਰ ਯੂ ਐਸ ਜੈਸੀ ਕੰਟਰੀ ਨੂੰ ਕਾਬੂ ਕੀਤਾ, ਮਤਲਬ ਔਰ ਮਤਲਬ ਆਪਣੀ ਸਟੇਟਸਮੈਨਸ਼ਿਪ ਨਾਲ ਲਿਆ। Is it a small victory? ਔਰ ਦੂਸਰੀ ਗੱਲ, ਲੋਕੀ ਕਹਿੰਦੇ ਨੇ ਕਮਜ਼ੋਰ। ਦੋ ਹਜ਼ਾਰ ਨੌਂ ਵਿੱਚ ਸਭ ਨੂੰ ਪਤਾ ਹੈ, ਜਦੋਂ ਪਹਿਲੇ ਉਹ ਪ੍ਰਾਈਮ ਮਿਨਿਸਟਰ ਬਣੇ, ਦੋ ਹਜ਼ਾਰ ਨੌਂ ਦਾ ਜਦੋਂ ਇਲੈਕਸ਼ਨ, ਚੌਦਾਂ ਦਾ ਜਦੋਂ ਹੋਇਆ, ਪੰਜ ਵਿੱਚ ਬਣੇ, ਨੌਂ ਦਾ ਜਦੋਂ ਇਲੈਕਸ਼ਨ ਹੋਇਆ, ਦੋ ਹਜ਼ਾਰ ਨੌਂ election was fought as Manmohan Singh the Prime Minister. ਲੋਕ ਕਹਿੰਦੇ ਵੋਟ ਨਹੀਂ ਲਿਆ ਸਕਦੇ, ਪੂਰਾ ਇਲੈਕਸ਼ਨ ਉਹਨਾਂ ਨੇ ਜਿਤਾਇਆ, ਉਹਨਾਂ ਦੇ ਕਿਰਦਾਰ ਤੇ ਇਲੈਕਸ਼ਨ ਜਿੱਤਿਆ ਗਿਆ। ਇੰਨੇ he was such a tall man, such a tall man. ਉਹ ਲੋਕਾਂ ਨੂੰ ਸਮਝ ਹੀ ਨਹੀਂ ਆਈ। ਉਹ ਜਿਨ੍ਹਾਂ ਨੂੰ ਸਮਝ ਆਈ, ਕੁਝ ਤੇ ਅਨਪੜ੍ਹ ਸੀ ਉਹਨਾਂ ਨੂੰ ਰੂਲਰ, ਕੁਝ ਰੂਲਰ ਤੇ ਅਨਪੜ੍ਹ ਨੇ, ਉਹਨਾਂ ਨੂੰ ਸਮਝ ਨਹੀਂ ਹੈ।
ਜੀ।
ਕੁਝ ਅਨਪੜ੍ਹ ਵੀ ਨੇ, ਉਹ ਕਹਿੰਦਾ ਇੱਕ ਕਰੇਲਾ ਇੱਕ ਨੀਮ ਚੜਾ। ਅਨਪੜ੍ਹ ਵੀ ਨੇ, ਉਹਨਾਂ ਦੀ ਨੀਅਤ ਵੀ ਠੀਕ ਨਹੀਂ ਹੈ। ਉਹ ਮਨਮੋਹਨ ਸਿੰਘ ਜੀ ਨੂੰ ਪ੍ਰੋਜੈਕਟ ਨਹੀਂ ਕਰਨਾ ਚਾਹੁੰਦੇ, ਉਹਨਾਂ ਨੂੰ ਉਹਦੇ ਵਿੱਚ ਵੀ ਤਕਲੀਫ ਲੱਗਦੀ ਹੈ।
ਅੱਛਾ।
ਉਹ ਇਹ ਨਹੀਂ ਸੋਚਦੇ ਕਿ ਨੈਕਸਟ ਅਗਰ ਅਸਲੀ ਭਲਾ ਜਿਹੜਾ ਇੱਕ ਸੌ ਚਾਲੀ ਕਰੋੜ ਦਾ ਇਹ ਹੈਗਾ, ਖਾਸ ਕਰ ਯੂਥ ਜਿੰਨਾ ਹੈਗਾ, ਅਸਲੀ ਭਲਾ ਹੈ, ਉਹਨਾਂ ਦਾ ਰੋਲ ਮਾਡਲ ਦਿਖਾਓ ਕਿ these are the role models, that is how you should conduct yourself. ਉਹਨਾਂ ਨੂੰ ਦਿਖਾਣ ਕਿ ਇਹ ਸੀ, this is what Manmohan Singh was. ਉਹ ਇੱਕ ਪ੍ਰਤਾਪਗੜ੍ਹੀ ਬੜਾ ਅੱਛਾ ਉਹਨਾਂ ਦਾ ਸ਼ੇਰ ਉਹ ਪੜ੍ਹਦੇ ਨੇ ਕਿ "लगा सका ना कोई उसके कद का अंदाजा, वो आसमां था मगर सर झुका के चलता था।"
ਵਾਹ। ਫਿਰ ਕਾਰਨ ਅਰੋੜਾ ਸਾਹਿਬ, ਇੱਕ ਇੱਕ ਮਿੰਟ, ਫਿਰ ਕਾਰਨ ਕੀ ਬਣਿਆ ਕਿ ਮੁਲਕ ਦਾ ਇੱਕ ਇਹੋ ਜਿਹਾ ਵਰਲਡ ਦਾ ਇਕਨੋਮਿਸਟ, ਇੱਕ ਇਹੋ ਜਿਹਾ ਇਨਸਾਨ ਜਿਹਨੇ ਮੁਲਕ ਨੂੰ ਡਿੱਗੇ ਹੋਏ ਨੂੰ ਥੱਲੋਂ ਉੱਤੇ ਚੁੱਕਣ ਦਾ ਉਪਰਾਲਾ ਕੀਤਾ, ਤੇ ਅੱਜ ਉਹਦੀ ਫਿਊਨਰਲ ਦੇ ਲਈ ਜਿਨ੍ਹਾਂ ਲੋਕਾਂ ਨੇ ਹਜ਼ਾਰਾਂ ਹਜ਼ਾਰਾਂ ਕਤਲ ਕਰਵਾਏ ਸਿੱਖਾਂ ਦੇ, ਮਾਫ ਕਰਨਾ ਮੈਂ ਉਧਰ ਹੀ ਆਵਾਂਗਾ ਥੋੜਾ ਜਿਹਾ, ਉਹਨਾਂ ਲੋਕਾਂ ਨੂੰ ਰਾਜਘਾਟ ਦੇ ਵਿੱਚ ਥਾਂ ਮਿਲ ਗਈ।
ਐਸੀ ਸ਼ਖਸੀਅਤ ਐਸੀ। ਹਾਂ ਹਾਂ
ਸਿੱਖਾਂ ਦੇ ਕਤਲਾਂ ਦੇ ਉੱਤੇ ਸਿੱਖ ਪ੍ਰਾਈਮ ਮਿਨਿਸਟਰ ਮਾਫੀ ਮੰਗੇ ਤੇ ਉਹਦੇ ਲਈ ਥਾਂ ਨਹੀਂ ਹੈ। ਕੀ ਕਾਰਨ ਹੈ? ਕਿ ਸਰਕਾਰ ਕੋਲ ਵਿਜ਼ਨ ਨਹੀਂ ਹੈ, ਸੋਚ ਨਹੀਂ ਹੈ, ਜਾਂ ਉੱਥੇ ਥਾਂ ਨਹੀਂ ਸੀ ਜੀ?
ਆ
ਕਾਰਨ ਕੀ ਬਣਿਆ?
ਮੈਂ ਮੈਂ ਸਰਕਾਰ ਕੋਲ, ਉਹ ਕਹਿੰਦੇ, there is a will, there is a way, there is a will, there is a way. ਸਰਕਾਰ ਕੋਲ ਨੀਅਤ ਨਹੀਂ ਹੈ, ਸਰਕਾਰ ਕੋਲ ਅਕਲ ਨਹੀਂ ਹੈ। ਸਰਕਾਰ ਨੇ ਪਹਿਚਾਨਿਆ ਨਹੀਂ ਕਿ ਉਹਨਾਂ ਦਾ ਅਗਰ ਕੋਈ ਤੀਰਥ ਬਣਦਾ ਹੈ ਤੇ ਉਹਦੇ ਨਾਲ millions of people world over would be motivated. After all, ਅਗਰ ਤੁਸੀਂ ਕੋਈ ਥਾਂ ਬਣਾਉਂਦੇ ਹੋ, ਕੋਈ ਮੈਮੋਰੀਅਲ ਬਣਾਉਂਦੇ ਹੋ ਜਾਂ ਕੋਈ ਐਸਾ ਆਦਰ ਕਰਦੇ ਹੋ, ਤਾਂ ਉਹਦੇ ਨਾਲ ਕੀ ਹੁੰਦਾ ਕਿ ਨੈਕਸਟ ਜਨਰੇਸ਼ਨ ਫਿਰ ਪੜ੍ਹਦੀ ਹੈ ਕਿ ਹਾਂ, ਇਹਦੇ ਬਾਰੇ ਕੀ ਹੈਗਾ। ਨੀਅਤ ਨਹੀਂ ਹੈ ਸਰਕਾਰ ਦੀ, ਨੀਅਤ ਨਹੀਂ ਹੈ। ਲੇਕਿਨ ਇਹ ਦੇਖੋ, ਦੂਸਰੀ ਵੀ ਗੱਲ, I mean the other part, law of compensation ਕਹਿ ਲਓ ਉਹਨੂੰ ਜਾਂ ਤੁਸੀਂ ਪੋਇਟਿਕ ਜਸਟਿਸ ਕਹਿ ਲਓ, ਉਹੀ ਬੰਦੇ ਜਿਹੜੇ ਮਜ਼ਾਕ ਉਡਾਉਂਦੇ ਸੀ, ਉਹ ਸਾਰੇ ਲਾਈਨ ਲਗਾ ਕੇ ਉਹ ਪਾਰਥ ਸ਼ਰੀਰ ਨਾਲ ਬੈਠੇ ਸੀ ਕਿ ਨਹੀਂ?
See the other positive part. ਮੈਂ ਤੇ I am a positive thinker, you know, as a motivational speaker, I feel like picking up cherries. If you pick the cherries, ਜਿਹੜੇ ਬੰਦੇ ਮਜ਼ਾਕ ਉਡਾ ਰਹੇ ਸੀ, ਉਹ ਲਾਈਨ ਲਗਾ ਕੇ ਪਾਰਥ ਸ਼ਰੀਰ ਨਾਲ ਬੈਠੇ ਸੀ। ਇਹ ਡਾਕਟਰ ਸਾਹਿਬ ਦੀ ਵਿਕਟਰੀ, ਇਹ ਇਨਸਾਨੀਅਤ ਦੀ ਵਿਕਟਰੀ। ਉਹ ਦਿਲ ਨਾਲ ਨਹੀਂ ਬੈਠੇ ਸੀ, ਤੁਸੀਂ ਉਹਨਾਂ ਦੇ ਚਿਹਰੇ ਪੜ੍ਹ ਲਓ, ਉਹ ਮਜਬੂਰੀ ਬੈਠੇ ਸੀ। ਉਹਨਾਂ ਨੂੰ ਪਤਾ ਸੀ ਨਹੀਂ ਬੈਠੇ ਤੇ ਲੋਕੀ ਜੁੱਤੀਆਂ ਮਾਰਨਗੇ। ਸੀ, ਇਹ ਕਿਰਦਾਰ ਹੈ ਬੰਦੇ ਦਾ। That is what he said, I, I hope history would be kind to me. History has been more than kind to him. We are so happy. Recent past ਵਿੱਚ ਅੰਨਾ welcome, ਅੰਨੀ ਤਾਰੀਫਾਂ, ਅੰਨੇ ਮਤਲਬ ਸ਼ਿੱਦਤ ਨਾਲ ਲੋਕਾਂ ਨੇ ਪਿਆਰ ਨਾਲ ਜਿਸ ਤਰ੍ਹਾਂ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ, ਮੈਂ ਸਮਝਦਾ ਰੀਸੈਂਟ ਪਾਸਟ ਵਿੱਚ ਕਿਸੇ ਨੇ ਨਹੀਂ ਦਿੱਤੀ। ਮੈਂ ਉਹੀ ਤਾਂ ਦੱਸ ਰਿਹਾ, ਜਿਹੜੇ ਕਹਿ ਰਹੇ ਸੀ ਮੈਂ ਅਕੇਲਾ, ਉੱਥੇ ਪਾਰਥ ਸ਼ਰੀਰ ਦੇ ਕੋਲ ਲਾਈਨ ਲਗਾ ਕੇ ਆਪਣੀ ਟੀਮ ਨਾਲ ਬੈਠਣਾ ਪਿਆ।
ਹੂੰ
ਤੁਸੀਂ ਜਗ੍ਹਾ ਨਾ ਦਿਓ, ਨਾ ਦਿਓ, ਕੋਈ ਡਰ ਨਹੀਂ। ਜਗ੍ਹਾ ਦੀ ਪਰਵਾਹ ਕਿੰਨੀ ਹੈ? ਜਗ੍ਹਾ ਦੀ ਕਿਉਂ ਪਰਵਾਹ ਹੈ ਉਸ ਸ਼ਖਸ ਨੂੰ?
ਜੀ
ਕੋਈ ਪਰਵਾਹ ਨਹੀਂ ਹੈ। ਕੋਈ ਅਗਰ ਬੰਦੇ ਠੀਕ ਹੋਣ। परिंदों की दुनिया का दरवेश हूं मैं, कि शाही बनाते नहीं आशियाना।
ਜੀ।
ਉਹਨਾਂ ਨੂੰ ਕੀ ਆਸ਼ੀਆਨਾ? ਥਾਟ is ਆਸ਼ੀਆਨਾ ਨੇ ਸਭ ਜਗ੍ਹਾ।
ਅਰੋੜਾ ਸਾਹਿਬ, ਸਮਾਂ ਬੜੀ ਸਪੀਡ ਦੇ ਨਾਲ ਵੱਧ ਰਿਹਾ, ਮੇਰੇ ਕੋਲ ਪੂਰੇ ਦੋ ਮਿੰਟ ਨੇ, ਪੂਰੇ ਦੋ ਮਿੰਟਾਂ ਡੇਢ ਮਿੰਟ ਦੇ ਵਿੱਚ ਵਿੱਚ ਕੀ ਕਾਰਨ ਬਣਿਆ ਕਿ ਸਿੱਖ ਰਾਸ਼ਟਰਪਤੀ ਹੋਵੇ, ਉੱਨੀ ਸੌ ਚੁਰਾਸੀ ਦੇ ਵਿੱਚ ਹਜ਼ਾਰਾਂ ਦਾ ਕਤਲੇਆਮ ਹੋਵੇ, ਇੱਕ ਵਰਗ ਸਿੱਖਾਂ ਦਾ ਕਹਿ ਰਿਹਾ ਹੈ ਕਿ ਕਿਉਂ ਨਾ ਸਿੱਖਾਂ ਦੇ ਲਈ ਹਜ਼ਾਰਾਂ ਦੇ ਕਾਤਲਾਂ ਨੂੰ ਸਜ਼ਾ ਦਿਵਾਉਣ ਦੇ ਲਈ ਕੁਝ ਨਾ ਕਰ ਸਕੇ, ਉਹਦੇ ਪਿੱਛੇ ਕਾਰਨ ਕੀ ਹੋ ਸਕਦਾ?
ਜੀ ਹਾਂ ਹੂੰ
ਤੁਸੀਂ ਤਾਂ ਅਦਾਲਤ ਦੇ ਵਿੱਚ ਰਹੇ ਹੋ, ਸੁਪਰੀਮ ਕੋਰਟ 'ਚ ਰਹੇ ਹੋ।
ਉਹ ਕਾਰਨ ਸਿਰਫ ਨੀਅਤ, ਮੈਂ ਉਹੀ ਦੱਸ ਰਿਹਾ, ਕਾਰਨ ਸਿਰਫ ਨੀਅਤ ਦਾ ਹੁੰਦਾ। ਮੈਂ ਉਹੀ ਤੁਹਾਨੂੰ ਦੱਸਿਆ, ਮੈਂ ਤੇ ਖੁਦ with your wishes I worked with eighty-four riot victims ਨਾਲ। ਮੈਂ ਤਿਲਕ ਨਗਰ ਜਾ ਕੇ ਸਭ ਜਗ੍ਹਾ ਜਿੱਥੇ ਜਿੱਥੇ ਜੋ ਕਰ ਸਕਦਾ ਸੀ ਸੇਵਾ ਅੱਜ ਵੀ ਕਰੀ ਦੀ ਹੈ। ਅੱਜ ਵੀ ਦੱਸੀਦਾ ਹੈ ਕਿ ਕਿਸੇ ਨੂੰ ਹੋਏ ਕੋਈ ਕੰਮ ਹੋਏ, ਸਾਨੂੰ ਦੱਸੋ, ਅਸੀਂ ਫ੍ਰੀ ਲੀਗਲ ਏਡ ਪ੍ਰੋਵਾਈਡ ਕਰੀਏ, ਹੋਰ ਜੋ ਕਰ ਸਕਦੇ ਹਾਂ।
ਜੀ।
ਅਸੀਂ ਆਪਣਾ ਆਪਣਾ ਕਰਮ ਕਰ ਰਹੇ ਹਾਂ। ਉਸ ਟਾਈਮ ਨੀਅਤ ਨਹੀਂ ਸੀ ਔਰ ਉਹਨਾਂ ਨੇ ਭੁਗਤਿਆ ਸਭ ਨੇ। ਕਰਨਗੇ ਸੋ ਭਰਨਗੇ, ਤੂੰ ਕਿਉ ਭਇਆ ਉਦਾਸ। ਉਹ ਤੇ ਉਹ ਤੇ ਕਿਧਰੇ ਬਚਣਾ ਨਹੀਂ ਹੈਗਾ। ਤੁਸੀਂ ਤਾਂ ਦੇਖ ਲਿਆ, ਪੋਇਟਿਕ ਜਸਟਿਸ ਹੋ ਰਿਹਾ ਹੈ ਨਾ, ਪੋਇਟਿਕ ਜਸਟਿਸ ਹੋ ਰਿਹਾ ਹੈ। ਔਰ ਮਨਮੋਹਨ ਸਿੰਘ ਜੀ ਦਾ ਮੈਂ ਤੇ ਸਭ ਨੂੰ, ਕਿਉਂਕਿ ਮੈਂ ਉਹਨਾਂ ਨੂੰ ਕਿਸੇ ਗੱਲ ਤੇ ਸਲਾਹ ਵੀ ਦੇਣ ਦਾ, ਮੈਨੂੰ ਸੇਵਾ ਕਰਨ ਦਾ ਮੌਕਾ ਵੀ ਮਿਲਿਆ ਸੀ ਇੱਕ ਵਾਰੀ, ਉਹਨਾਂ ਦਾ ਕੁਝ ਇਸ਼ੂ ਸੀ, ਤੇ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਉਹਨਾਂ ਦਾ ਵਕੀਲ ਰਿਹਾ, ਉਹ ਮੈਨੂੰ ਅੱਛਾ ਨਹੀਂ ਲੱਗੇਗਾ। ਮੈਂ ਕਹਾਂਗਾ ਮੈਨੂੰ ਵੀ ਸੇਵਾ ਦਾ ਮੌਕਾ ਮਿਲਿਆ, ਤੇ ਮੈਂ ਕਿਉਂਕਿ ਸੇਵਾ ਦਾ ਮੌਕਾ ਮਿਲਿਆ ਤੇ ਐਜ਼ his farmer lawyer ਮੈਂ ਉਹਨਾਂ ਦੇ ਬਿਹਾਫ ਤੇ ਵੀ ਗੱਲ ਕਰਾਂਗਾ ਲੋਕਾਂ ਨੂੰ, ਕਿਉਂਕਿ ਉਹ ਤੇ ਹੁਣ ਖੁਦ ਤੇ ਆ ਕੇ ਰੂਬਰੂ ਨਹੀਂ ਗੱਲ ਕਰਨਗੇ, ਪਰ ਉਹਨਾਂ ਦੇ ਖਿਆਲ ਕੋਈ ਬੰਦਾ ਜੋ ਵੀ ਜਾਣਦਾ ਹੋਏ ਮਨਮੋਹਨ ਸਿੰਘ ਜੀ ਨੂੰ ਇਨਸਾਈਡ, ਉਹ ਕਹਿ ਸਕਦਾ ਮਨਮੋਹਨ ਸਿੰਘ ਜੀ ਦੇ ਬਿਹਾਫ ਤੇ ਮੈਂ ਇਹ ਜਵਾਬ ਦੇ ਰਿਹਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਨੂੰ ਖਾਲੀ ਇੰਨਾ ਦੱਸ ਦਿਆਂ ਕਿ ਜਿਤ ਮਰਨੇ ਸੇ ਜਗ ਡਰੇ, ਮੇਰੇ ਮਨ ਆਨੰਦ, ਔਰ ਮਰਨੇ ਹੀ ਤੇ ਪਾਈਏ ਪੂਰਨ ਪਰਮ।
ਪੂਰਨ ਪਰਮਾਨ।
ਉਹ ਤਾਂ ਕਹਿ ਰਹੇ ਮੈਂ ਤੇ ਪੂਰਨ ਪਰਮ ਆਨੰਦ ਵਿੱਚ ਹਾਂ, ਤੁਸੀਂ ਵੀ ਆਨੰਦ ਵਿੱਚ ਰਹੋ। ਸੀ, ਇਹ ਸ਼ਖਸੀਅਤ ਹੈ ਬੰਦੇ ਦੀ, that is, ਇਹ ਸ਼ਖਸੀਅਤ ਹੈ। ਮਤਲਬ ਸੀ ਸਵਾਦ ਆ ਜਾਂਦਾ ਬੰਦਾ, ਮਤਲਬ you get your eyes moist ਕਿ ਜਿੰਨੀ ਵਾਰੀ ਵੀ ਗੱਲ ਕਰੋ ਐਂ ਲੱਗਦਾ ਕਿ ਯਾਰ ਕਮਾਲ ਕਮਾਲ।
ਜੀ। ਅਰੋੜਾ ਸਾਹਿਬ, ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਸਮਾਂ ਕੱਢਿਆ। ਆਉਣ ਵਾਲੇ ਸਮੇਂ 'ਚ ਮੈਂ ਬੇਨਤੀ ਕਰਾਂਗਾ ਕਿ ਤੁਹਾਡੇ ਘ ਪੜ੍ਹਾਈ ਦੇ ਵਿੱਚ ਕਾਫੀ ਰੁਝੇਵੇਂ ਸਨ, ਹੁਣ ਥੋੜ੍ਹੇ ਜਿਹੇ ਵਿਹਲੇ ਹੋ ਗਏ ਹੋ, ਤੇ ਹਰ ਮਹੀਨੇ ਕੋਈ ਨਾ ਕੋਈ ਥੋੜ੍ਹਾ ਬਹੁਤ ਸਮਾਂ, ਦੁਨੀਆ ਭਰ ਦੇ ਦਰਸ਼ਕ ਤੁਹਾਨੂੰ ਬੜਾ ਚਾਹੁੰਦੇ ਆ, ਤੇ ਆਪਾਂ ਜ਼ਰੂਰ ਗੱਲਬਾਤ ਕਰਿਆ ਚੜ੍ਹਦੀ ਕਲਾ 'ਚ ਰਹਿ ਕੇ ਇਸ ਤਰ੍ਹਾਂ ਹੀ ਮਨੁੱਖਤਾ ਦੀ, ਇਨਸਾਨੀਅਤ ਦੀ ਸੇਵਾ ਕਰਦੇ ਰਹੋ। ਸਾਡੀਆਂ ਸ਼ੁਭ ਇੱਛਾਵਾਂ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸ਼ਖਸੀਅਤ, ਇਹਨਾਂ ਗੱਲਬਾਤ ਕਰਕੇ ਰੂਹ ਖੁਸ਼ ਹੋ ਜਾਂਦੀ ਹੈ, ਜਿਨ੍ਹਾਂ ਨੇ ਡਾਕਟਰ ਮਨਮੋਹਨ ਸਿੰਘ ਉਹਨਾਂ ਦੀ ਸ਼ਖਸੀਅਤ ਕਿਹੋ ਜਿਹੀ ਸਨ ਉਸ ਬਾਰੇ ਜ਼ਿਕਰ ਕੀਤਾ। ਉਮੀਦ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਥੱਲੇ ਆਪਣੇ ਕਮੈਂਟਸ ਜ਼ਰੂਰ ਦਿਆ ਜੇ, ਇਹਨੂੰ ਅੱਗੇ ਵੀ ਭੇਜਿਆ ਜੇ ਦੋਸਤਾਂ ਮਿੱਤਰਾਂ ਤੱਕ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਛੇ ਵਜੇ ਪ੍ਰਾਈਮ ਟਾਈਮ ਦਵਿੰਦਰ ਬੈਨੀਪਾਲ ਜੀ ਲੈ ਕੇ ਹਾਜ਼ਰ ਹੋਣਗੇ ਤੇ ਇਸੇ ਪ੍ਰੋਗਰਾਮ ਨੂੰ ਨੌਂ ਵਜੇ ਫੇਰ ਰਿਪੀਟ ਕੀਤਾ ਜਾਏਗਾ। ਥਿੰਕ ਸ਼ੋਅ ਤੇ ਪਰਮਿੰਦਰ ਸਿੰਘ ਥਿੰਦ ਦਾ ਧੰਨਵਾਦ। ਛੇ ਜ਼ੀਰੋ ਚਾਰ ਅੱਠ ਦੋ ਅੱਠ ਦੋ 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 ਤਿੰਨ। ਤੇ ਅਗਲਾ ਪ੍ਰੋਗਰਾਮ ਲੈ ਕੇ ਕੱਲ ਨੂੰ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਰੱਬ ਰਾਖਾ ਜੀ।